ਹਾਂਜੀ, ਬਚਾਇਆ ਜੀ।
ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਜੀ ਆ। ਮੁੰਡੇ ਦਾ ਅਮ, ਜੋਸਨ ਹਸਪਤਾਲ ਦਾਖਲ ਹੈ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ। ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜੀ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਤੋਂ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ ਹੁਣ ਤਾਂ, ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਤਾਂ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਅਮ ਤੇ ਫਾਇਰ ਵਾਲੀ ਗੱਡੀ ਨੇ ਅਮ, ਬੁਝਾਇਆ ਫਿਰ ਕਹਿੰਦੇ ਆ ਕੇ।